ਨਵੇਂ ਸੀਮਾ ਸੀਐਮ ਹੋਣ ਤੋਂ ਬਾਅਦ ਪੰਜਾਬ ਦੇ ਹਾਲਾਤ ਇਹ ਹੋ ਗਿਆ ਕਿ ਕੁਝ ਵੀ ਜੋ ਕਹਿੰਦੇ ਸੀ ਨਾ ਕਿ ਅਸੀਂ ਸਹੀ ਕਰ ਦੇਾਂਗੇ ਉਹਦੇ ਉਲਟਾ ਹੋ ਰਿਹਾ ਉਹਨਾਂ ਨੇ ਕਿਹਾ ਸੀ ਅਸੀਂ ਰਿਸ਼ਵਤ ਖਤਮ ਕਰ ਦੇਾਂਗੇ ਪੰਜਾਬ 'ਚ ਉਹ ਸਰੇ ਆਮ ਹੋ ਗਈ ਸਰੇ ਆ ਉਹਨਾਂ ਨੇ ਕਿਹਾ ਸੀ ਡਰੱਗਸ ਖਤਮ ਕਰ ਦੇਾਂਗੇ ਉਹ ਤਿੰਨ ਗੁਣਾ ਜ਼ਿਆਦਾ ਵਧ ਗਈ ਉਹਨਾਂ ਨੇ ਕਿਹਾ ਸੀ ਕਿ ਅਸੀਂ ਦਾਰੋਂ ਅਬਰਾਡ ਤੋਂ ਸਾਰੇ ਯੂਥ ਨੂੰ ਵਾਪਸ ਬੁਲਾਵਾਂਗੇ ਲੋਕੀ ਜਾਜ ਭਰ ਭਰ ਕੇ ਆਉਣਗੇ ਵਾਪਸ ਪੰਜਾਬ ਨੂੰ ਆਉਣਗੇ ਅਸੀਂ ਇਦਾਂ ਦਾ ਪੰਜਾਬ ਚਿਤ ਬਦਲਾਵ ਲੈ ਕੇ ਆਵਾਂਗੇ ਐਸਾ ਬਦਲਾਵ ਆਇਆ ਕਿ ਸਭ ਕੁਝ ਉਲਟਾ ਹੋ ਰਿਹਾ ਤੇ ਡਬਲ ਹੋ ਰਿਹਾ ਦੁੱਗਨੇ ਦੁੱਗਨੇ ਕ੍ਰਾਈਮ ਕ੍ਰਾਈਮ 10 ਗੁਣਾ ਹੋਰ ਵਧ ਗਿਆ ਔਰ ਕਿਸੇ ਨਾਲ ਕੋਈ ਮੈਨੂੰ ਕੋਈ ਕਿਸੇ ਨਾਲ ਰੰਜਿਸ਼ ਨਹੀਂ ਹੈਗੀ ਜਾਂ ਅਸੀਂ ਕਿਸੇ ਨੂੰ ਬੁਰਾ ਨਹੀਂ ਕਹਿੰਦੇ ਪਰ ਜੋ ਉੱਥੇ ਪ੍ਰਵਾਸੀਆਂ ਦੇ ਨਾਲ ਜਿੰਨਾ ਮਤਲਬ ਹਾਲਾਤ ਜਿਦਾਂ ਦੇ ਦੇਖਦੇ ਆਂ ਦਿੱਲੀ ਦੌਰਾਨ ਕਿ ਕਿਦਾਂ ਭਰਿਆ ਪਿਆ ਹਰ ਜਗ੍ਹਾ ਤੇ ਔਰ ਉਹ ਸਭ ਤੋਂ ਜ਼ਿਆਦਾ ਕਰਾਈਮ ਉਹੀ ਕਰਦੇ ਆ ਤੜਾ ਤੜ ਲੋਕਾਂ ਨੂੰ ਅੱਜ ਕੱਲ ਇਦਾਂ ਮਾਰਿਆ ਜਾ ਰਿਹਾ ਜਿਦਾਂ ਇਨਸਾਨਾਂ ਦੀ ਜ਼ਿੰਦਗੀ ਦੀ ਕੋਈ ਕੀਮਤ ਹੀ ਨਹੀਂ ਹੈਗੀ ਮਤਲਬ ਕਮਾਲ ਕਰ ਦਿੱਤਾ ਕਿ ਬਦਲਾਵ ਬਦਲਾਵ ਦੇ ਚੱਕਰ ਚ ਤੁਸੀਂ ਐਸਾ ਬਦਲਾਵ ਲਿਆਏ ਕਿ ਦੁਨੀਆ ਪੰਜਾਬ ਜ਼ਿੰਦਗੀ ਭਰ ਯਾਦ ਰੱਖੂਗੀ ਇਸ ਬਦਲਾਵ ਨੂੰ ਜ਼ਿੰਦਗੀ ਭਰ ਵੈ ਉਹਦੇ ਨਾਲ ਨਾਲ ਇੱਕ ਕੇਸ ਹੋਰ ਸਾਹਮਣੇ ਆਇਆ ਪਾਸਪੋਰਟ ਆਫਿਸ ਦਾ ਜਲੰਧਰ ਦਾ ਪਾਸਪੋਰਟ ਆਫਿਸ ਉੱਥੇ ਪਾਸਪੋਰਟ ਵਿਕਦੇ ਆ ਜੀਨੇ ਖਰੀਦਨੇ ਆ ਜਿਨ੍ਹਾਂ ਨੂੰ ਪਾਸਪੋਰਟ ਨਹੀਂ ਮਿਲ ਰਿਹਾ 30000 40000 45000 80000 ਦੀ ਕੀਮਤ ਤੱਕ ਨੋਰਮਲ ਅਸਲੀ ਲੀਗਲ ਪਾਸਪੋਰਟ ਵੇਚਦੇ ਆ ਜਿਹਨੂੰ ਚਾਹੀਦਿਆ ਜਾ ਕੇ ਖਰੀਦ ਚਾ ਲੈ ਚਾਵਨ ਸਾਰੇ ਜਾ ਸਕਦੇ ਆ ਜਿਨ੍ਹਾਂ ਜਿਨ੍ਹਾਂ ਨੇ ਉੱਡਣਾ ਨਾ ਅਮਰੀਕਾ ਕੈਨੇਡਾ ਯੂਰਪਸ ਦੀਆਂ ਫਲਾਈਟਾਂ ਫੜਨੀਆਂ फटाफट ਜਾਓ ਜਲੰਧਰ ਪਾਸਪੋਰਟ ਆਫਿਸ ਬਾਹਰ ਜਾਓ ਤੁਹਾਨੂੰ 2-3 ਸਰਦਾਰ ਜੀ ਮਿਲਣਗੇ ਮੈਨੂੰ ਨਹੀਂ ਪਤਾ ਕਿ ਉਹ ਐਕਚੁਅਲ 'ਚ ਸਰਦਾਰ ਆ ਜਾਂ ਜਸਟ ਸਰਦਾਰਾਂ ਨੂੰ ਬਦਨਾਮ ਕਰਨ ਲਈ ਪੰਗਾ ਬੰਨ੍ਹਦੇ ਆ ਬਟ ਉੱਥੇ ਮਿਲਣਗੇ ਤੁਹਾਨੂੰ ਪੁੱਛਿਓ ਪਾਸਪੋਰਟ ਦੀ ਕੀਮਤ ਕੀ ਆ ਕੀਮਤ ਵੀ ਮਿਲ ਜੇਗੀ ਤੇ ਪਾਸਪੋਰਟ ਵੀ ਇਮੀਜਟਲੀ ਆ ਦੇਣਗੇ ਤੁਹਾਨੂੰ ਇਹ ਚੱਲ ਰਿਹਾ ਪਰ ਇਹਦੇ ਨਾਲ ਨਾਲ ਨੁਕਸਾਨ ਕਿੰਨਾ ਦਾ ਹੋ ਰਿਹਾ ਜਿਹੜੇ ਉੱਥੇ ਬਜ਼ੁਰਗ ਪੇਰੈਂਟਸ ਬੈਠੇ ਆ 70 70 80 80 ਸਾਲ ਦੇ ਜਿਨ੍ਹਾਂ ਨੇ ਸ਼ਾਇਦ ਰੀਨਿਊ ਕਰਨ ਲਈ ਪਾਸਪੋਰਟ ਦਿੱਤੇ ਆ ਜਾਂ ਨਿਊ ਪਾਸਪੋਰਟ ਅਪਲਾਈ ਕੀਤੇ ਆ ਤੇ ਉਹ ਇੰਤਜ਼ਾਰ ਕਰ ਰਿਹਾ ਸਾਲ-ਸਾਲ ਭਾਰਤ ਤੋਂ ਘਰੇ ਬੈਠ ਕੇ ਕਿ ਪਾਸਪੋਰਟ ਆ ਜਾਣਗੇ ਪਾਸਪੋਰਟ ਆਫਿਸ ਦੇ ਚੱਕਰ ਲਾ ਰਹੇ ਆ ਉਹਨਾਂ ਚੀਜ਼ਾਂ ਦਾ ਸਾਹਮਣੇ ਖੁਲਾਸਾ ਇਹ ਆਇਆ ਹੈ ਕਿ ਉਹਨਾਂ ਨੂੰ ਹੁਣ ਉਹ ਇਨਸਾਨ ਬਾਹਰ ਪਾਸਪੋਰਟ ਆਫਿਸ ਦੇ ਬਾਹਰ ਮਿਲਦੇ ਆ ਔਰ ਉਹ ਤੁਹਾਨੂੰ ਆ ਕੇ ਕਹਿੰਦੇ ਆ ਹਾਂਜੀ ਮਾਤਾ ਜੀ ਤੁਹਾਡਾ ਕੰਮ ਨਹੀਂ ਹੋਇਆ ਨਹੀਂ ਪੁੱਤ ਨਹੀਂ ਹੋਇਆ ਤੇ 40000 ਲੱਗੂਗਾ ਤੁਹਾਡਾ ਪਾਸਪੋਰਟ ਬਣ ਜਾਊਗਾ 15 ਦਿਨਾਂ ਚ ਤੁਹਾਡਾ ਪਾਸਪੋਰਟ ਤੁਹਾਡੇ ਘਰੇ ਪਹੁੰਚਾ ਦੇਵਾਂਗੇ ਔਰ ਪਤਾ ਤੇ ਹੁਣ ਸਭ ਨੂੰ ਅੰਦਰੋਂ ਅੰਦਰ ਹੀ ਇਹ ਆ ਕਿ ਇਹ ਰਿਸ਼ਵਤ ਆ ਬਟ ਫਿਰ ਵੀ ਏਕਸਕਿਊਜ਼ ਦਿੱਤਾ ਜਾਂਦਾ ਇਹ ਵਕੀਲ ਦੀ ਫੀਸ ਹੈ ਸਾਡਾ ਵਿੱਚੋਂ ਕੁਝ ਨਹੀਂ ਆ ਪਰ ਵਕੀਲ ਕਿੱਥੇ ਚਾਹੀਦਾ ਪਾਸਪੋਰਟ ਅਪਲਾਈ ਕਰਨ ਲਈ ਪਾਸਪੋਰਟ ਇਸ਼ੂ ਕਰਨਾ ਪਾਸਪੋਰਟ ਆਫਿਸ ਚੋਂ ਪਾਸਪੋਰਟ ਮਿਲਣਾ ਫਕੀਲ ਦੀ ਕਿੱਥੇ ਜ਼ਰੂਰਤ ਕਿਹੜੇ ਕੇਸ ਲੜਨੇ ਆ ਵਕੀਲ ਨੇ ਅੱਜ ਤੱਕ ਤੇ ਕਦੇ ਹੋਇਆ ਨਹੀਂ ਸੀਗਾ ਕਿ ਪਾਸਪੋਰਟ ਅਪਲਾਈ ਕਰੋ ਤੇ ਤੁਹਾਨੂੰ ਵਕੀਲ ਦੀ ਜ਼ਰੂਰਤ ਪੈਂਦੀ ਆ ਸੋ ਇਹ ਏਕਸਕਿਊਜ਼ ਦਿੱਤੇ ਜਾਂਦੇ ਆ ਬਜ਼ੁਰਗਾਂ ਨੂੰ ਖਾਸ ਕਰਕੇ ਕਿਉਂਕਿ ਬਜ਼ੁਰਗਾਂ ਨੂੰ ਬੇਸਕੂਬ ਬਣਾਉਣਾ ਸੌਖਾ ਹੈਗਾ ਉਹ ਭੋਲੇ-ਪਾਲੇ ਹੁੰਦੇ ਆ ਹੁਣ ਜਿਨ੍ਹਾਂ ਨੂੰ ਜਲਦੀ ਹੈ ਜਾਂ ਜਿਨ੍ਹਾਂ ਨੂੰ ਕਹਿ ਲੋ ਕਿ ਜਿਨ੍ਹਾਂ ਦੇ ਹਾਲਾਤ ਉਹਦਾਂ ਦੇ ਕਿ ਉਹਨਾਂ ਦੇ ਪਿੱਛੇ ਕੋਈ ਹੈ ਨਹੀਂ ਇੰਡੀਆ ਉਹਨਾਂ ਦੀ ਦੇਖਰੇਖ ਕਰਨ ਵਾਲਾ ਉਹਨਾਂ ਦੇ ਬੱਚੇ ਬਾਹਰ ਬੈਠੇ ਆ ਔਰ ਉਹਨਾਂ ਨੇ ਜ਼ਰੂਰੀ ਆ ਕਿ ਉਹ ਪਾਸਪੋਰਟ ਉਹਨਾਂ ਨੂੰ ਮਿਲ ਜਾਏ ਤੇ ਉਹ ਆਪਣੇ ਬੱਚਿਆਂ ਕੋਲੇ ਜਾ ਸਕਣ ਉਹਨਾਂ ਨੂੰ ਜਦੋਂ ਪਾਫ ਜਾਂਦੇ ਐ ਇਸ ਚੀਜ਼ ਨੂੰ ਕਿ ਓਕੇ ਇਕੱਲੇ ਆ ਉਦੋਂ ਜ਼ਿਆਦਾ ਕੀਮਤ ਮੰਗਦੇ ਆ ਤੇ ਉਦੋਂ ਏਕਸਕਿਊਜ਼ ਵੀ ਬੜੇ ਵੱਖਰੇ ਵੱਖਰੇ ਦਿੰਦੇ ਹੁਣ ਉਹ ਵੀ ਵਿਚਾਰੇ ਕੀ ਕਰਨ ਫਸੇ ਹੋਇਆ ਪਰ ਸਾਲ-ਸਾਲ ਬੈਠੇ ਹੋ ਗਏ ਨਾਰਮਲ ਲੋਕਾਂ ਨੂੰ ਉੱਥੇ ਬਜ਼ੁਰਗਾਂ ਨੂੰ ਬੈਠਿਆਂ ਨੂੰ ਸਾਲ-ਸਾਲ ਤੋਂ ਉੱਪਰ ਟਾਈਮ ਹੋ ਗਿਆ ਜਿਹੜੇ ਸਿਰਫ ਇੰਤਜ਼ਾਰ ਕਰ ਰਹੇ ਆ ਕਿ ਬਿਨਾਂ ਰਿਸ਼ਵਤ ਦਿੱਤੇ ਹੋਏ ਨਾਰਮਲੀ ਪਾਸਪੋਰਟ ਅਪਲਾਈ ਕੀਤਾ ਸਾਰਾ ਕੁਝ ਕਲੀਅਰ ਹੋ ਚੁੱਕਿਆ ਉਹਨਾਂ ਨੂੰ ਪਾਸਪੋਰਟ ਮਿਲ ਜੇ ਪਰ ਹੁਣ ਉਮੀਦ ਜਾਨਦੀ ਲੱਗ ਰਹੀ ਆ ਕਿ ਪਾਸਪੋਰਟ ਬਿਨਾ ਪੈਸੇ ਦਿੱਤੇ ਮਿਲੂਗਾ ਸੋ ਮੈਨੂੰ ਨਹੀਂ ਪਤਾ ਕਿ ਇੰਡੀਆ ਦਾ ਜਾਂ ਪੰਜਾਬ ਦਾ ਕਿਹੜੀ ਗਵਰਨਮੈਂਟ ਆ ਜਿਨ੍ਹਾਂ ਦਾ ਇਹ ਫੰਡ ਹੈਗਾ ਕਿ ਪਾਸਪੋਰਟ ਵੇਚੇ ਜਾਣਗੇ ਅਪਲਾਈ ਕਰੋ ਯੂ ਆਰ ਨਾਟ ਗੋਇੰਗ ਟੂ ਗੈਟ ਥੈਟ ਤੁਹਾਨੂੰ ਪਾਸਪੋਰਟ ਮਿਲਣਗੇ ਜੇ ਤੁਸੀਂ 40000 45000 ਇਸ ਤੋਂ ਉੱਪਰ ਜਿੰਨੀ ਵੀ ਕੀਮਤ ਦਿਓਗੇ ਓਨੀ ਜਲਦੀ ਪਾਸਪੋਰਟ ਤੁਹਾਨੂੰ ਮਿਲ ਜੂਗਾ। ਸੋ ਕਿਸ ਬਦਲਾਅ ਦੀ ਗੱਲ ਕਰ ਰਹੇ ਹਾਂ? ਆਈ ਡੋਟ ਨੋ ਪਰ ਮੈਂ ਇਸ ਚੀਜ਼ ਲਈ ਜ਼ਰੂਰ ਕਹਾਂਗੀ ਕਿ ਮੇਰੀ ਇਹ ਵੀਡੀਓ ਤੁਸੀਂ ਇੰਡੀਆ ਤੱਕ ਪਹੁੰਚਾ ਦਿਓ ਪਲੀਜ਼। ਤਾਂ ਕਿ ਅਗਰ ਜਾਗਦੀ ਜ਼ਮੀਰ ਵਾਲੇ ਜਿਹੜੇ ਰਿਪੋਰਟਰਸ ਹੈਗੇ ਆ ਇਸ ਖਬਰ ਨੂੰ ਨਿਊਜ਼ ਨੂੰ ਨਿਊਜ਼ ਬਣਾ ਕੇ ਇਹਨੂੰ ਅੱਗੇ ਪਹੁੰਚਾ ਸਕਣ ਔਰ ਅਗਰ ਉਹਨਾਂ ਨੂੰ ਗਵਾਹ ਚਾਹੀਦੇ ਹੋਣਗੇ ਦੱਸ ਦਿਓ ਤੁਹਾਡੇ ਲਈ ਗਵਾਹ ਵੀ ਲਿਆ ਕੇ ਖੜੇ ਕਰ ਦੇਵਾਂਗੇ ਜਿਹੜੇ ਬੰਦਿਆਂ ਨੇ ਪੈਸੇ ਦਿੱਤੇ ਆ ਜਿਨ੍ਹਾਂ ਨੇ ਦੇਨੇ ਆ ਜਿਨ੍ਹਾਂ ਤੋਂ ਮੰਗੇ ਜਾ ਰਹੇ ਆ ਉਹ ਸਾਰੇ ਆ ਕੇ ਦੱਸ ਵੀ ਸਕਦੇ ਆ ਵੀ ਸਾਡੇ ਤੋਂ ਪੈਸੇ ਕਿੰਨੇ ਮੰਗੇ ਗਏ ਆ ਇੱਕ ਸਿੰਪਲ ਨਾਰਮਲ ਪਾਸਪੋਰਟ ਕਢਵਾਉਣ ਲਈ ਤੇ ਉਹ ਕਿਹੜੇ ਕਿਹੜੇ ਬੰਦੇ ਆ ਉਹ ਵੀ ਸਾਹਮਣੇ ਆ ਕੇ ਦੱਸ ਦੇਣਗੇ ਸੋ ਇਸ ਕਰਕੇ ਸਿਰਫ ਇੱਕ ਨਿਊਜ਼ ਪਹੁੰਚਣੀ ਚਾਹੀਦੀ ਹੈ ਤਾਂ ਕਿ ਪਾਸਪੋਰਟ ਆਫਿਸ ਚ ਜਿਹੜੀ ਧੋਖਾਧੜੀ ਚੱਲ ਰਹੀ ਆ ਪਾਸਪੋਰਟਾਂ ਨੂੰ ਵੇਚਿਆ ਜਾ ਰਿਹਾ ਉਹਦੀ ਖਬਰ ਬਾਹਰ ਨਿਕਲ ਸਕੇ ਲੋਕਾਂ ਨੂੰ ਪਤਾ ਲੱਗ ਸਕੇ ਤੇ ਸ਼ਾਇਦ ਹੋਰ ਵੀ ਬਹੁਤ ਲੋਕ ਆ ਜਿਹੜੇ ਉੱਠ ਕੇ ਆ ਸਕਣ ਆਵਾਜ਼ ਉਠਾ ਸਕਣ ਸਕਦੇ ਆ ਦੱਸ ਸਕਦੇ ਆ ਆਪਣੀ ਕਹਾਣੀ ਕਿ ਉਹਨਾਂ ਨੇ ਕਿੰਨੇ ਪੇ ਕੀਤੇ ਪਾਸਪੋਰਟ ਲੈਣ ਲਈ